ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੱਲ ਕਰਦੇ ਹਾਂ, ਕਈ ਵਾਰ ਸਾਨੂੰ ਬੁਰੇ ਸੁਪਨੇ ਯਾਨੀ ਭੂਤ ਪ੍ਰੇਤਾਂ ਦੇ ਸੁਪਨੇ ਜਾਂ ਫਿਰ ਸੌਣ ਵੇਲੇ ਮਾੜੇ ਖਿਆਲ ਜਾਂ ਵਿਚਾਰ ਆਉਂਦੇ ਹਨ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੀਆਂ ਬੇਅੰਤ ਰਹਿਮਤਾਂ ਵਿੱਚੋਂ ਇੱਕ ਸ਼ਬਦ ਤੁਹਾਡੇ ਨਾਲ ਸਾਂਝਾ ਕਰਾਂਗੇ। ਇਸ ਸ਼ਬਦ ਦੇ ਜਾਪ ਨਾਲ ਬੁਰੇ ਸੁਪਨੇ ਜਾਂ ਖਿਆਲ ਆਉਣੇ ਬਿਲਕੁਲ ਬੰਦ ਹੋ ਜਾਣਗੇ। ਇੱਦਾਂ ਕਈ ਵਾਰ ਸਾਨੂੰ ਮਾਨਸਿਕ ਤਣਾਅ ਕਰਕੇ ਵੀ ਹੁੰਦਾ ਹੈ, ਕਿਉਂਕਿ ਇਸ ਤੇਜ਼ ਚੱਲਦੀ ਜ਼ਿੰਦਗੀ 'ਚ ਅਸੀਂ ਆਪਣੇ ਦਿਮਾਗ ਨੂੰ ਆਰਾਮ ਹੀ ਨਹੀਂ ਦੇ ਪਾਉਂਦੇ। ਸੋ ਜਿਸ ਨੂੰ ਵੀ ਪੂਰੀ ਦੁਨੀਆ 'ਚ ਬੁਰੇ ਖਿਆਲ ਜਾਂ ਭੂਤਾਂ ਪ੍ਰੇਤਾਂ ਦੇ ਸੁਪਨੇ ਆਉਂਦੇ ਹਨ, ਉਹ ਇਸ ਸ਼ਬਦ ਦਾ ਜਾਪ 40 ਦਿਨ ਰੋਜ਼ਾਨਾ 21 ਵਾਰ ਕਰੋ। ਇਸ ਸ਼ਬਦ ਨੂੰ ਪੜ੍ਹਨ ਦੀ ਵਿਧੀ ਹੈ ਕਿ ਰਾਤ ਨੂੰ ਜਦੋਂ ਸੌਣ ਲਈ ਬਿਸਤਰ 'ਚ ਜਾਣਾ ਹੈ, ਉਦੋਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੇ ਚਰਨਾਂ ਦਾ ਧਿਆਨ ਧਰ ਕੇ ਇਸ ਸ਼ਬਦ ਦਾ ਜਾਪ ਆਰਾਮ ਨਾਲ ਕਰਨਾ ਹੈ, ਕਾਹਲੀ 'ਚ ਨਹੀਂ ਕਰਨਾ। ਜੇ ਕੋਈ ਨਹੀਂ ਕਰ ਸਕਦਾ ਤਾਂ ਉਹ ਸੁਣ ਸਕਦਾ ਹੈ। ਚਲੋ ਹੁਣ ਤੁਹਾਡੇ ਨਾਲ ਸ਼ਬਦ ਸਾਂਝਾ ਕਰਦੇ ਹਾਂ। ਬਿਲਾਵਲ ਮਹੱਲਾ ਪੰਜਵਾਂ। ਤਾਤੀ ਵਾਉ ਨਾ ਲੱਗਈ ਪਾਰ ਬ੍ਰਹਮ ਸਰਣਾਈ। ਚਉ ਗਿਰਦ ਹਮਾਰੈ ਰਾਮ ਕਾਰ, ਦੂਖ ਲੱਗੈ ਨਾ ਭਾਈ। ਸਤਿਗੁਰ ਪੂਰਾ ਭੇਟਿਆ, ਜਿਨ ਬਣਤ ਬਣਾਈ। RAM ਨਾਮ ਔਖਦ ਦੀਆ, ਏਕਾ ਲਿਵ ਲਾਈ। ਰਹਾਉ। ਰਾਖ ਲਿਏ ਤਿਨ ਰਖਣਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਰਾਖ ਲਿਏ ਤਿਨ ਰਖਣਹਾਰ, ਸਭ ਬਿਆਧ ਮਿਟਾਈ। ਕਹੋ ਨਾਨਕ ਕਿਰਪਾ ਭਈ, ਪ੍ਰਭ ਭਏ ਸਹਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।